ਕਿੰਨਾ ਲਾਲ ਹੋ ਗਿਆ ਹੱਥ, ਪੀੜ ਵੀ ਹੋਣ ਡਈ ਆ, ਪਰ ਕਰਾਂਗੀ। ਉੱਤੋਂ ਟਾਈਮ ਵੀ ਚਾਰ ਵੱਜ ਗਏ ਆ, ਰੋਟੀ ਪਾਣੀ ਦਾ ਟਾਈਮ ਹੋਣ ਡਿਆ ਵਾ। ਇੱਦਾਂ ਕਰਦੀ ਆ, ਆਲੂ ਹੀ ਛਿੱਲ ਲੈਂਦੇ ਆ, ਹੋਰ ਤਾਂ ਕੁਛ ਬਣਨਾ ਨਹੀਂ ਮੇਰੇ ਕੋਲ, ਉਹੀ ਬਣਾ ਲੈਂਦੀ ਆ ਫਿਰ। ਇਹੋ ਹੀ ਛਿੱਲ ਲੈਂਦੀ ਆ ਹੌਲੀ ਹੌਲੀ। ਅਜੇ ਇੰਨਾ ਸ਼ੁਕਰ ਕਰ ਫਲੂਆ ਨਹੀਂ ਪਿਆ, ਜੇ ਕਿਤੇ ਫਲੂਏ ਪੈ ਜਾਂਦੇ ਨਾ ਫਿਰ ਤੇ ਮਾੜਾ ਮੋਟਾ ਕੰਮ ਵੀ ਨਹੀਂ ਸੀ ਹੋਣਾ ਮੇਰੇ ਕੋਲ। ਆ ਕੜਾਹ ਬੜਾ ਪਿਆ ਈ ਉਹਦਾ। ਹਾਏ, ਪੀੜ ਹੀ ਬੜੀ ਹੋਣ ਡਈ ਆ।
ਹਾਏ ਹਾਏ, ਕਿੱਦਾਂ ਵਿਚਾਰੀ ਔਖੀ ਹੋ ਕੇ ਸਬਜ਼ੀ ਕੱਟਣ ਡਈ। ਅਮਨ ਨੂੰ ਕਿਤੇ ਇੰਨਾ ਨਹੀਂ, ਹੋਰ ਕੋਈ ਕੰਮ ਨਹੀਂ, ਕਿਤੇ ਲਾਗੋਂ ਬੰਦਾ ਸਬਜ਼ੀ ਕਟਾ ਦੇ। ਕਿੱਦਾਂ ਵਿਚਾਰੀ ਕੱਟਣ ਡਈ ਹੈ। ਦੀਦੀ, ਪਿਆ ਫਰਕ?
ਆਹੋ ਮਿੰਨੀ, ਫਰਕ ਤੇ ਪਿਆ ਆ, ਪਰ ਇਹ ਆ ਵੀ ਪੀੜ ਬੜੀ ਹੋਣ ਡਈ ਆ ਹਜੇ ਨਾ।
ਨਹੀਂ ਰਹਿਣ ਦੇਣਾ, ਅੱਗੇ ਕਿੰਨਾ ਜ਼ਖਮ ਹੋਇਆ ਵੇਖੋ ਤੁਸੀਂ, ਹਾਏ।
ਜ਼ਖਮ ਤੇ ਹੋਇਆ ਵਾ, ਪਰ ਹਜੇ ਭੈਣਾ ਇੰਨਾ ਸ਼ੁਕਰ ਕਰ ਅਮਨ ਨੇ ਬਰਨੌਲ ਲਿਆ ਕੇ ਲਾਤੀ ਜਿਹੜੀ, ਤੇ ਜੇ ਕਿਤੇ ਉਹ ਨਾ ਨਾ ਲਾਉਂਦੀ ਟਾਈਮ ਤੇ, ਤੇ ਫਿਰ ਫਲੂਏ ਬਣ ਜਾਣੇ ਸੀ, ਫਿਰ ਸਗੋਂ ਹੀ ਜ਼ਿਆਦਾ ਕੰਮ ਖਰਾਬ ਹੋ ਜਾਣਾ ਸੀ, ਤੇ ਉੱਤੋਂ ਦਰਦ ਵੀ ਬੜੀ ਹੋਣੀ ਸੀ, ਤੈਨੂੰ ਪਤਾ ਆ ਉਤੋਂ ਗਰਮੀ ਦੇ ਦਿਨ ਵਾ ਹਨਾ।
ਹੂੰ। ਤੁਸੀਂ ਰਹਿਣ ਦੇਣਾ ਸੀ, ਅਮਨ ਆਪੇ ਸਬਜ਼ੀ ਕੱਟ ਲੈਂਦੀ।
ਉਹ ਮੈਂ ਕਿਹਾ ਚੱਲ ਕਿੱਥੇ ਵਿਚਾਰੀ ਗਰਮੀ 'ਚ ਲੱਗੀ ਰਹੇਗੀ, ਨਿਆਣੇ ਲਾਗੇ ਬੈਠੇ ਉਹਦੇ, ਮੈਂ ਕਿਹਾ ਚੱਲ ਖੇਡਣ ਡੇ ਆ ਤੇ ਆਪੇ ਮੈਂ ਹੀ ਕਰ ਲੈਨੀ ਆ, ਮੈਂ ਤਾਂ ਨਹੀਂ ਕਿਹਾ।
ਲਿਆਓ ਲਿਆਓ ਮੈਂ ਕਟਾ ਦਾਂ, ਤੁਸੀਂ ਐਵੇਂ ਜ਼ਖਮ ਚ ਕਿੱਦਾਂ ਕਰਨ ਡੇ ਹੋ, ਲਿਆਓ ਮੈਂ ਕਰ ਦਿੰਨੀ ਆ।
ਚੱਲ ਤੂੰ ਕਰ ਦੇ, ਉਦਾਂ ਹੁੰਦਾ ਤੇ ਹੈਨੀ ਉਹ, ਪਰ ਕੀ ਕਰਨਾ, ਰੋਟੀ ਤੇ ਖਾਣੀ ਆ ਨਾ।
ਕੋਈ ਨਹੀਂ, ਆਪੇ ਫਿਰ ਕੀ ਆ, ਆਪੇ ਛੇਤੀ ਫਰਕ ਪੈ ਜਾਏਗਾ।
ਵੇਖਾਂ ਉਹਦੀ ਹੇਜਲੀ ਬਣੀ ਕਿੱਦਾਂ। ਇਹਨੂੰ ਨਹੀਂ ਪਤਾ ਉਹਦਾ, ਮੈਨੂੰ ਪਤਾ, ਮੈਂ ਇੱਥੇ ਰਹਿੰਦੀ ਆ, ਮੈਂ ਉਹਦੀ ਤੇ ਵਗ ਵਗ ਤੋਂ ਵਾਕਿਫ ਆ। ਉਹ ਤੇ ਅੱਗੇ ਬਹਾਨਾ ਬਣਾਉਣ ਡਈ ਸੀ ਵੀ ਮੈਨੂੰ ਛੁਟਕਾਰਾ ਮਿਲੇ ਰੋਟੀ ਪਾਣੀ ਬਣਾਉਣ ਤੋਂ। ਇਹ ਡੈ ਪਈ ਬਹਿ ਕੇ ਉਹਦੇ ਨਾਲ ਸਬਜ਼ੀ ਕਟਾਉਣ। ਇਹਨੇ ਵਿਗਾੜਨਾ ਹੀ ਹੁਣ। ਇੱਦਾਂ ਕਰਨੀ ਆ, ਬਹਾਨੇ ਨਾਲ ਇਹਨੂੰ ਅੰਦਰ ਬੁਲਾਉਣੀ ਜਾ ਕੇ। ਅੰਦਰ ਆਏਗੀ ਫੇਰ ਮੈਂ ਇਹਨੂੰ ਸਮਝਾਉਣੀ ਆ ਵੀ ਤੂੰ ਉਹਨੂੰ ਭੈਣਾ ਵਿਗਾੜ ਕੇ ਨਾ ਜਾਈਂ, ਜਿੱਦਾਂ ਉਹ ਕੰਢੀ ਕਰ ਲੈਂਦੇ ਉਹਨੂੰ ਆਪੇ ਹੀ।
ਮੈਨੂੰ ਸਬਜ਼ੀ ਕਟਾਉਣ ਡਈ ਆ?
ਹਾਂਜੀ ਦੀਦੀ।
ਅੰਦਰ ਆਈ ਹਾਂ, ਦੋ ਮਿੰਟ ਕੰਮ ਹੀ ਮੈਨੂੰ।
ਆ ਗਈ ਦੀਦੀ, ਮੈਂ ਅਮਨ ਦੀ ਗੱਲ ਸੁਣਾ ਵਾ।
ਚੱਲ ਜਾ ਸੋਹਣਿਆ।
ਮੈਂ ਆ ਜਾਨੀ, ਠੀਕ ਹੈ?
ਹਾਂ, ਕੋਈ ਨਹੀਂ। ਕੀ ਪਤਾ ਇਹਨੇ ਆਉਣ ਵੀ ਦੇਣਾ ਕਿ ਨਹੀਂ, ਬਥੇਰੀ ਤੇਜ਼ ਆ। ਮਿੰਨੀ ਨੂੰ ਕੀ ਪਤਾ ਇੰਨੇ ਦੀਆਂ ਗੁੰਝਲਾਂ ਦਾ।
ਨਾਲ ਇੱਧਰ ਆ, ਮੇਰੀ ਗੱਲ ਸੁਣ।
ਹਾਂ, ਦੱਸ ਬਲਜੋਤ।
ਬ- ਬੰਬ- ਕੁਨਾਲ, ਬੰਬੀ ਤੇ ਚੱਲੀਏ, ਨਾਲੇ ਉੱਥੋਂ ਅੰਬ ਤੋੜ ਲਾਂਗੇ, ਨਾਲੇ ਇਹਨੂੰ ਬੰਬੀ ਦਿਖਾਵਾਂਗੇ ਆਪਣੀ।
ਨਹੀਂ ਬਲਜੋਤ, ਮੈਂ ਨਹੀਂ ਜਾਣਾ। ਚਾਚੀ ਨੂੰ ਪਤਾ ਲੱਗ ਗਿਆ ਨਾ, ਉਹਨੇ ਸਾਨੂੰ ਤਿੰਨਾਂ ਨੂੰ ਬੜਾ ਮਾਰਨਾ ਈ ਓ।
ਨਾਲੇ ਕੁਛ ਨਹੀਂ ਕਹਿੰਦੇ ਮੇਰੀ ਮੰਮਾ, ਮੈਂ ਆਪੇ ਆਪਣੀ ਮੰਮਾ ਨਾਲ ਗੱਲ ਕਰ ਲੂੰਗਾ, ਨਾਲੇ ਇਹਨੂੰ ਆਪਣੀ ਬੰਬੀ ਦਿਖਾ ਲਿਆਵਾਂਗੇ, ਨਾਲੇ ਇਹਨੂੰ ਅੰਬ ਖਵਾ ਲਿਆਵਾਂਗੇ।
ਬਲਜੋਤ, ਇਹ ਵੇ ਮੈਨੂੰ ਡਰ ਤੇ ਬੜਾ ਲੱਗਣ ਦਿਆ। ਤੂੰ ਚਾਚੀ ਨੂੰ ਕਹਿ ਦੀ ਕਿ ਮੈਂ ਖੜਿਆ ਸੀ ਸਾਰਿਆਂ ਨੂੰ ਬੰਬੀ ਤੇ।
ਕੋਈ ਗੱਲ ਨੀ, ਮੈਂ ਆਪਣੀ ਮੰਮਾ ਨੂੰ ਕਹਿ ਦੂੰਗਾ।
ਚੱਲ ਠੀਕ ਆ, ਲਿਆ ਮੈਂ ਬੈਟ ਤੇ ਬੋਲ ਰੱਖ ਆਵਾਂ।
ਕੁਨਾਲ, ਰੁਕ ਜਾ, ਮੈਂ ਗੇਟ ਬੰਦ ਕਰਦਾ, ਮੇਰੀ ਮੰਮਾ ਨੂੰ ਨਾ ਕਿਤੇ ਪਤਾ ਲੱਗ ਜਾਏ ਤੇ ਆਪਾਂ ਚੱਲੀਏ।
ਅਮਨ ਦੀਦੀ, ਬੂਹੇ ਬੰਦ ਕਰੀ ਜਾਨੀ ਐ, ਕੰਮ ਕੀ ਤੈਨੂੰ ਇਹ ਦੱਸਾਂ, ਬੂਹਾ ਹੀ ਘੁੱਟ ਕੇ ਮਾਰੀ ਜਾਣ ਡਈ ਐ।
ਬੂਆ ਮੈਂ ਤਾਂ ਮਾਰਨ ਡਈ ਆ, ਤੈਨੂੰ ਬੜਾ ਉਹਦੇ ਤੇ ਤਰਸ ਆਉਣ ਡਿਆ ਵਾ। ਤੂੰ ਬਹਿ ਕੇ ਉਹਦੇ ਨਾਲ ਸਬਜ਼ੀ ਕਟਾਉਣ ਡਈ ਆ, ਤੂੰ ਤੇ ਮੇਰਾ ਵੀ ਕੰਮ ਵਿਗਾੜੇਂਗੀ। ਜਿਹੜੀ ਉਹ ਮੈਨੂੰ ਬੈੱਡ ਤੇ ਰੋਟੀ ਦਿੰਦੀ ਆ ਨਾ, ਉਹ ਵੀ ਨਹੀਂ ਉਹਨੇ ਦੇਣੀ ਕਰਨੀ, ਉਹਨੇ ਸਗੋਂ ਹੀ ਵਿਗੜ ਜਾਣਾ ਵਾ। ਜਾਣ ਕੇ ਉਹਦੇ ਨਾਲ ਸਬਜ਼ੀ ਕਟਾਉਣ ਲੱਗ ਪੈਂਦੀ ਆ।
ਹਾਏ ਹਾਏ ਅਮਨ, ਅੱਗੇ ਵੀ ਮੈਂ ਤੇਰੇ ਨਾਲ ਵੈਸੇ ਗੱਲ ਕਰਨੀ ਸੀ, ਤੂੰ ਕਿੱਦਾਂ ਦੀ ਹੋ ਗਈ ਆ? ਉਹ ਵਿਚਾਰੀ ਦਾ ਹੱਥ ਸੜਿਆ, ਫਿਰ ਕੀ ਮੈਂ ਉਹਦੇ ਨਾਲ ਕੰਮ ਕਰਾ ਦਾਂਗੀ? ਤੇਰਾ ਤੇ ਦਿਲ ਹੀ ਬੜਾ ਨਰਮ ਹੀ, ਤੂੰ ਤੁਹਾਨੂੰ ਸੜੀ ਪੈਣੀ ਆ ਜਿਹੜੀ ਮਰਜ਼ੀ ਗੱਲ ਹੋ ਜੇ। ਉਹਦਾ ਹੱਥ ਸੜਿਆ, ਮੈਂ ਤੇ ਤਾਂ ਮੈਂ ਚੱਲ ਵਿਚਾਰੀ ਨਾਲ ਸਬਜ਼ੀ ਕਟਾ ਹੀ ਦੇਣੀ ਆ। ਉਹ ਤੇ ਮਸਾਂ ਹੀ ਵਿਚਾਰੀ ਕੱਟਣ ਡਈ, ਮੈਂ ਹੀ ਉਹਨੂੰ ਕਿਹਾ ਮੈਂ ਕਟਾ ਦੇਣੀ ਆ, ਉਹਨੇ ਤੇ ਮੈਨੂੰ ਕਿਹਾ ਵੀ ਨਹੀਂ। ਮੈਂ ਚੱਲ ਮੈਂ ਕੱਟ ਦੇਣੀ ਸਬਜ਼ੀ, ਤੂੰ ਪਤਾ ਨਹੀਂ ਕਾਹਤੋਂ ਸੜੀ ਪਈ ਜਾਣ ਡਈ।
ਕੱਟ ਤੇ ਦੇਨੀ ਆ, ਤੇ ਜੇ ਅੱਜ ਤੂੰ ਕਰਤਾ ਤੇ ਕੱਲ ਨੂੰ ਤੂੰ ਚਲ ਗਈ ਤੇ ਉਹਨੇ ਤੇ ਮੇਰੇ ਤੇ ਹੀ ਆਸ ਰੱਖਣੀ ਆ ਨਾ ਕਿ ਇਹ ਮੇਰੇ ਨਾਲ ਕੰਮ ਕਰਾਊਗੀ, ਇਹ ਮੇਰੇ ਨਾਲ ਏਦਾਂ ਕਰਾਊਗੀ। ਜੇ ਮੈਂ ਇੱਕ ਦਿਨ ਕਰ ਲਿਆ ਤੇ ਫਿਰ ਰੋਜ਼-ਰੋਜ਼ ਮੇਰੇ ਮੇਰੇ ਸਿਰ ਤੇ ਹੀ ਪੈ ਜਾਣਾ ਸਾਰਾ ਕੰਮ।
ਹਾਏ, ਘਰਾਂ 'ਚ ਵਾਧੂ ਕੰਮ ਹੁੰਦਾ ਏ ਕਿ ਫਿਰ ਕੀ ਆ, ਬੰਦਾ ਥੋੜਾ ਬਹੁਤਾ ਕਰ ਹੀ ਦਿੰਦਾ ਏ।
ਕਰ ਹੀ ਦਿੰਦੀ। ਆਹੀ ਗੱਲ ਮੈਂ ਤੈਨੂੰ ਉਦੋਂ ਸਮਝਾਈ ਸੀ ਨਾ, ਤੂੰ ਫਿਰ ਉਹੀ ਕੰਮ ਕਰ ਹੀ ਦਿੱਤਾ।
ਨਹੀਂ, ਤੂੰ ਜਿੱਦਾਂ ਮੈਨੂੰ ਬਾਹਰੋਂ ਆਵਾਜ਼ ਮਾਰ ਕੇ ਲਿਆਈ ਆ ਤੇ ਅਗਲੀ ਕੀ ਸੋਚੇਗੀ? ਉਹਨੇ ਕਹਿਣਾ ਕਿੱਦਾਂ ਦੀ ਹੈ, ਨਾ ਉਹਨੂੰ ਲਾ ਆਪ ਵੀ ਨਹੀਂ ਕੰਮ ਕਰਦੀ ਤੇ ਨਾ ਉਹਨੂੰ ਲਾਗੇ ਕੰਮ ਕਰਨ ਦਿੰਦੀ ਹੈ, ਉਹ ਕੀ ਸੋਚੇਗੀ?
ਚੱਲ ਛੱਡ ਇਹ ਗੱਲਾਂ ਨੂੰ, ਇਹ ਦੱਸ ਵੀ ਨਿਆਣੇ ਕਿੱਥੇ ਹੀ ਹੁਣ?
ਮੈਨੂੰ ਕੀ ਪਤਾ, ਨਿਆਣੇ ਤੇ ਤੁਹਾਡੇ ਲਾਗੇ ਖੇਡਣ ਡੇ ਸੀ।
ਮੇਰੇ ਲਾਗੇ ਕਦੋਂ ਹੀ?
ਕਦੋਂ? ਜਦੋਂ ਮੈਂ ਬਾਹਰ ਗਈ ਉਦੋਂ ਤੇ ਤੁਹਾਡੇ ਲਾਗੇ ਸੀ ਨਿਆਣੇ।
ਚੱਲ ਫੇਰ ਵੇਖੀਏ ਕਿੱਥੇ ਹੀ ਉਹ, ਇਹ ਨਾ ਹੋਏ ਵੀ ਲੜਦੇ ਰਹਿਣ।
ਚੱਲ ਐਵੇਂ ਸੱਟ ਹੀ ਨਾ ਲਵਾ ਲੈਣ ਫੇਰ।
ਚੱਲ। ਬਲਜੋਤ, ਇਹ ਬਲਜੋਤ,
ਮਨਰਾਜ,
ਹਾਏ ਕਿੱਥੇ ਆ ਨਿਆਣੇ?
ਹਾਏ
ਜੇ ਹੁਣ ਆਏ ਤਾਂ ਇੱਥੇ ਖੇਡਣ ਦੇ ਹੋਣਾ ਸੀ ਉਹਨਾਂ ਨੇ। ਹਾਏ ਨਿਆਣਿਆਂ ਦਾ ਧਿਆਨ ਰੱਖਿਆ, ਆਖਣ ਡਈ ਆ ਧਿਆਨ ਰੱਖਿਓ। ਚੱਲ ਵੇਖੀਏ ਭਲਾ ਪਿੱਛੇ ਚ ਬੱਚੇ ਚ ਨਾ ਹੋਣ ਕਿਤੇ।
ਚੱਲ ਆ ਜਲਦੀ ਕਰ।
ਬਲਜੋਤ, ਧੁੱਪ ਬੜੀ ਆ, ਗਰਮੀ ਲੱਗਣ ਦੀ, ਚਬੱਚੇ ਵਿੱਚ ਪਾਣੀ ਹੋਣਾ, ਚਬੱਚੇ ਵਿੱਚ ਨਹਾਈਏ।
ਚੱਲ ਨਾ ਨਹੀਂ ਫਿਰ ਮੌਜਾਂ ਕਰਦੀ।
ਉਹ ਤੁਸੀਂ ਕਿੱਧਰ ਤੁਰੇ ਆਉਂਦੇ ਇਕੱਲੇ ਇੱਥੇ?
ਤਾਊ ਜੀ, ਆਪਾਂ ਆਪਣੀ ਬੰਬੀ ਨੂੰ ਦਿਖਾਉਣ ਆਏ ਆ।
ਤੇ ਪੁੱਤ ਧਿਆਨ ਨਾਲ, ਕੱਖ ਖਾਨ ਬੜਾ ਇੱਥੇ, ਚੰਗਾ ਧਿਆਨ ਨਾਲ ਕਰਿਓ ਜੋ ਵੀ ਕਰਨਾ ਵਾ। ਚੱਲ ਖੇਡੋ ਮਸਤੋ।
ਬਲਜੋਤ, ਪਾਪਾ ਨੇ ਨਾ ਇੱਥੇ ਮੱਗਾ ਰੱਖਿਆ ਹੋਣਾ, ਮੈਂ ਲੈ ਕੇ ਆਉਣਾ ਅੰਦਰੋਂ ਦੀ। ਅੰਦਰ ਨਹੀਂ ਵੜਨਾ, ਅੰਦਰ ਡਰ ਲੱਗਦਾ। ਬਾ
ਚੱਲ ਲੈ ਕੇ ਆ। ਨਾ ਤੂੰ ਲਾ ਲੈ, ਮਾਤਾ ਦੀ ਜਾਣਾ ਕਰ, ਮੈਨੂੰ ਕੱਪੜੇ ਲਾ ਲੈਣ ਦੇ।
ਨਾ ਨਾ, ਕੱਪੜੇ ਨਾ ਲਾਈ, ਧੁੱਪ ਬੜੀ ਆ, ਜਦੋਂ ਅਸੀਂ ਘਰ ਜਾਣਾ ਉਦੋਂ ਕੱਪੜੇ ਸੁੱਕ ਜਾਣੇ ਆ।
ਦੇ ਮੱਗਾ, ਮੱਗਾ ਦੇ।
ਭੱਜ ਉਹ ਵੇ ਬਾਂਦਰ ਜਿਹਾ ਨੇ ਸਾਰੇ ਗਿੱਲੇ ਕਰਤੇ ਨਿਆਣੇ, ਭਾਵੇਂ ਵਿੱਚ ਧੱਕਾ ਮਾਰ ਦਿੰਦਾ।
ਹਾਏ ਚੱਲ ਜਲਦੀ ਉਹ ਵੇਖ।
ਵੇ ਕੀ ਹਾਲ ਬਣਾਇਆ ਈ ਇਹਨਾਂ ਨੇ। ਵੇ ਬਾਂਦਰਾ ਜਿਹਾ, ਤੂੰ ਉਹਨਾਂ ਨੂੰ ਲੈ ਕੇ ਆਇਆ ਇੱਥੇ ਜੇ ਬੱਚੇ ਜੇ ਹੈ?
ਹਾਏ ਹਾਏ ਕੁੜੀ ਵੇ ਕੰਮਣ ਡਈ ਕਿੱਦਾਂ
ਸਾਰਾ ਹੀ ਉਹਨਾਂ ਨੂੰ ਗਿੱਲਾ ਕਰਤਾ, ਮਾਰੂੰਗੀ ਤੇਰੇ ਇੱਕ ਚਪੇੜ। ਉਹ ਪ੍ਰਾਹੁਣੀ ਆਈ ਆ, ਜੇ ਉਹਨੂੰ ਕੁਛ ਹੋ ਜਾਂਦਾ ਫੇਰ ਸੱਟ ਸੁੱਟ ਲੱਗ ਜਾਂਦੀ ਤੇ।
ਠੰਡ ਲੱਗਣ ਡਈ ਕਿੱਦਾਂ ਹੈ? ਤੂੰ ਤੂੰ ਨਾਲ ਭੱਜੀ ਆਈ ਆ ਠੰਡ ਚ ਉਹਨਾਂ ਦੇ ਹੈ।
ਸੱਟ ਲਾਤੀ ਉਹਨਾਂ ਦੇ। ਚੱਲ ਪਾਣੀ ਚ ਉਹਨਾਂ ਨੂੰ ਵਾੜੀ ਜਾਨਾ, ਚੱਲ ਘਰ ਹੁਣ ਦੱਸਾਂ ਤੇਰੀ ਮਾਂ ਨੂੰ ਜਾ ਕੇ।
ਚੱਲ ਆ ਵੇ ਕੁੜੀ ਕਿੱਦਾਂ ਅੱਗੇ ਠੰਡ ਚ ਕੰਮਣ ਡਈ ਐ।
ਚਲੋ ਤੁਸੀਂ ਵੀ। ਕਰਦਾ ਕੀ, ਇੰਨੀ ਸ਼ੈਤਾਨੀ ਕਰਦਾ ਇਹ ਮੁੰਡਾ, ਇੰਨੀ ਸ਼ੈਤਾਨੀ।
ਪੁੱਤ ਤੂੰ ਨਹੀਂ ਆਉਣਾ, ਉਹ ਤੇ ਵੱਡੇ, ਤੂੰ ਨਿੱਕੀ, ਤੂੰ ਕੀ ਕਰਨ ਆਈ ਇਹਨਾਂ ਨਾਲ?
ਜਾਂਦਾ ਹੁਣ ਅੱਗੇ ਅੱਗੇ ਰੋਂਦਾ ਰੋਂਦਾ।
ਪਿੱਛੇ ਨੂੰ ਪਿੱਛੇ।
ਹਾਏ ਹਾਏ, ਇਹਨੂੰ ਕੀ ਹੋ ਗਿਆ ਵਾ? ਬੜਾ ਰੋਂਦਾ ਆਉਣ ਡਿਆ ਵਾ। ਹਾਏ, ਵੇਖਾਂ ਸਹੀ ਮੁੰਡੇ ਨੂੰ ਕੀ ਹੋਇਆ। ਕੀ ਹੋਇਆ ਵਾ?
ਚਾਚੀ ਨੇ ਮੈਨੂੰ ਚਪੇੜਾਂ ਮਾਰੀ।
ਕਿਉਂ ਚਪੇੜਾਂ ਕਿਉਂ ਮਾਰੀਆਂ ਵਾ? ਤੇ ਆਹ ਗਿੱਲਾ ਕਿੱਥੋਂ ਹੋ ਕੇ ਆਇਆ ਨਾਲੇ?
ਬਲਜੋਤ ਨੇ ਮੈਨੂੰ ਕਿਹਾ ਸੀ ਬੰਬੀ ਤੇ ਚੱਲੀਏ, ਫਿਰ ਅਸੀਂ ਤਿੰਨੇ ਚੱਲ ਗਏ, ਫਿਰ ਚਾਚੀ ਨੇ ਮੈਨੂੰ ਮਾਰਿਆ।
ਚਾਚੀ ਉੱਥੇ ਗਈ, ਤੁਹਾਡੇ ਮਗਰ ਗਈ ਬੰਬੀ ਤੇ? ਕਿੱਥੇ ਗਈ ਐ? ਚੱਲ ਹਾਂ ਵੇਖਾਂ ਭਲਾ ਮੈਂ।
ਕੱਪੜੇ ਬਦਲਾਂ।
ਕੀ ਹੋਇਆ ਅਮਨ ਇਹਨਾਂ ਨੂੰ?
ਹੋਣਾ ਕੀ ਦੀਦੀ, ਬੰਬੀ ਤੇ ਜਾ ਉਹਨਾਂ ਨੂੰ ਲੈ ਗਿਆ। ਉਹ ਬਗਾਨੀ ਕੁੜੀ ਆਈ, ਤੁਹਾਨੂੰ ਪਤਾ ਹੀ ਹੈ ਜੇ ਸੱਟ ਲਾ ਦੂਗਾ। ਦੇ ਤੇਰੇ ਦੀ ਉਹਨਾਂ ਦੇ ਪਾਣੀ ਸੁੱਟਣ ਡਿਆ ਤੇ ਜੇ ਬੱਚੇ ਚ ਸੁੱਟ ਦਿੰਦਾ, ਤੁਹਾਨੂੰ ਪਤਾ ਵੀ ਇਹ ਸ਼ੈਤਾਨ ਕਿੰਨਾ ਵਾ ਇਹ।
ਕੁਨਾਲ, ਤੂੰ ਸੁੱਟਿਆ ਸੀ ਇਹਨਾਂ ਤੇ ਪਾਣੀ?
ਬਲਜੋਤ ਨੇ ਇਹਦੇ ਸਿਰ ਤੇ ਪਾਇਆ ਸੀ।
ਐਵੇਂ ਹੁਣ ਝੂਠ ਬੋਲੀ ਜਾਂਦਾ, ਤੈਨੂੰ ਮੈਂ ਖੁਦ ਵੇਖਿਆ ਪਾਉਂਦੇ ਨੂੰ।
ਇਹਨੇ ਮੈਂ ਨੀ ਇਹਨਾਂ ਨੂੰ ਬੰਬੀ ਤੇ ਖੜਾਈ, ਬੰਬੀ ਤੇ ਇਹਨੇ ਖੜਾਈ ਸਾਨੂੰ ਦੋਵੇਂ ਨੂੰ।
ਖੜਿਆ ਜਿੰਨੇ ਮਰਜ਼ੀ ਹੋਏ, ਤੂੰ ਕਿਹੜਾ ਘੱਟ ਵਾ? ਤੇ ਦੋਨੋਂ ਜਾਣੇ ਡੇ ਨਾ ਉੱਥੇ, ਤੂੰ ਪਾਇਆ ਸੀ ਪਾਣੀ, ਮੈਂ ਵੇਖਣ ਡਈ ਆ। ਉਹ ਪ- ਪ੍ਰਾਹੁਣੀ ਆਈ ਆ ਕੁੜੀ ਉਹ, ਤੇ ਜੇ ਉਹਨੂੰ ਕੁਛ ਹੋ ਜੇ।
ਅਮਨ ਮੇਰੀ ਗੱਲ ਸੁਣ, ਤੂੰ ਨਿਆਣਿਆਂ ਨਾਲ ਐਵੇਂ ਨਾ ਲੜਦੀ ਰਿਹਾ ਕਰ, ਓਦਾਂ ਪਿਆਰ ਨਾਲ ਸਮਝਾ ਲਿਆ ਕਰ। ਅੱਗੇ ਵੀ ਉਹ ਮੈਨੂੰ ਇੱਕ ਦਿਨ ਦੱਸਣ ਡਿਆ ਸੀ, ਤੂੰ ਅੱਗੇ ਵੀ ਉਹਦੇ ਚਪੇੜਾਂ ਮਾਰੀਆਂ ਵਾ।
ਮੈਂ ਦੀਦੀ ਚਪੇੜ ਅੱਜ ਜ਼ਰੂਰ ਮਾਰੀ ਆ, ਮੈਂ ਉਦੋਂ ਚਪੇੜ ਨਹੀਂ ਮਾਰੀ, ਉਦੋਂ ਮੈਂ ਉਹਨੂੰ ਗੁੱਸੇ ਹੀ ਹੋਈ ਹਾਂ ਬਸ। ਤੇ ਨਾਲੇ ਤੁਸੀਂ ਐਵੇਂ ਬਿਨਾਂ ਵਜ੍ਹਾ ਤੋਂ ਨਾ ਬੋਲੇ ਲੱਗ ਪਿਆ, ਉਹਨੂੰ ਵੀ ਥੋੜਾ ਡਾਂਟਿਆ ਕਰੋ ਵੀ ਏਦਾਂ ਕਰੀਦਾ ਕੁਨਾਲ, ਏਦਾਂ ਕਰੀਦਾ। ਉਹ ਏਦਾਂ ਉਹਨੇ ਵਧੀ ਜਾਣਾ ਵਾ ਬਿਨਾਂ ਵਜ੍ਹਾ ਤੋਂ ਹੀ।
ਚੱਲ ਐਵੇਂ ਰੌਲਾ ਪਾਉਂਦੇ ਰਹਿਣ ਦੇ, ਕੋਈ ਨਹੀਂ, ਨਿਆਣੇ ਹੀ ਆ।
ਮੈਨੇ ਬਿਨਾਂ ਵਜ੍ਹਾ ਦੀ ਨੀ ਗੱਲ ਹੈਗੀ, ਇਹਨੇ ਉਦਣ ਵੀ ਮੁੰਡੇ ਦੇ ਚਪੇੜਾਂ ਮਾਰੀਆਂ ਵਾ। ਉਹ ਉਦਣ ਵੀ ਰੋਂਦਾ ਹੀ ਆਇਆ ਵਿਚਾਰਾ ਮੇਰੇ ਕੋਲ। ਇਹਨੂੰ ਪੁੱਛੇ ਵੀ ਇਹ ਤੇ ਕਿ ਪੁੱਛਿਆ ਕਰ ਨਿਆਣਿਆਂ ਨੂੰ ਵੀ ਕਸੂਰ ਕਿਹਦਾ ਵਾ।
ਆਹੋ, ਤੂੰ ਐਵੇਂ ਨਾ ਨਿਆਣੇ ਨੂੰ ਮਾਰਦੇ ਕਰ, ਪਹਿਲਾਂ ਪੁੱਛ ਲਈਦਾ ਹੁੰਦਾ।
ਮਿੰਨੀ, ਅਸੀਂ ਆਪ ਵੇਖਿਆ ਸੀ ਨਾ, ਡੇ ਸੀ ਉੱਥੇ, ਇਹਨੇ ਖੜਿਆ ਸੀ ਨਿਆਣਿਆਂ ਨੂੰ, ਮੈਨੂੰ ਪਤਾ ਵਾ ਉਹਦਾ।
ਉਹ ਤੇ ਆਹੋ, ਚੱਲ ਮੈਨੂੰ ਪਤਾ ਸ਼ੈਤਾਨੀ ਕਰਨ ਡੇ ਦੀਦੀ ਉੱਥੇ ਵੈਸੇ ਪਾਣੀ ਪਾ ਪਾ ਕੇ।
ਵਿੱਚ ਬੋਲ, ਤੈਨੂੰ ਨਹੀਂ ਪਤਾ ਵੀ ਇੱਥੇ ਕੌਣ ਕਿੱਦਾਂ ਦਾ ਕਿੱਦਾਂ ਨਹੀਂ। ਮੈਂ ਇੱਥੇ ਰਹਿੰਦੀ ਆ, ਮੈਨੂੰ ਸਾਰਿਆਂ ਦਾ ਪਤਾ। ਆ ਜਿਹੜਾ ਇਸ ਸਰਕਾਰੀ ਸਕੂਲ 'ਚ ਪੜ੍ਹਦਾ ਹੀ, ਹਰਕਤਾਂ ਵੀ ਇਹਦੀਆਂ ਉਦਾਂ ਦੀਆਂ ਹੀ। ਇੰਨਾ ਕੁ ਸ਼ੈਤਾਨ ਹੋਈ ਜਾਂਦਾ ਨਾ, ਤਾਂ ਹੀ ਤੇ ਮੈਂ ਇਹਨੂੰ ਕਹਿਣ ਡਈ ਆ।
ਚੱਲ ਨਾ ਤੁਸੀਂ ਲੜੋ, ਮੇਰੀ ਕੁੜੀ ਕਰਕੇ ਨਾ ਲੜੋ, ਮੈਂ ਸਵੇਰੇ ਚਲੀ ਜਾਣਾ, ਰਹਿਣ ਦੋ, ਐਵੇਂ ਆਪਣੇ ਘਰ ਲੜਾਈ ਪਾਉਣ ਡੇ ਤੁਸੀਂ।
ਚੱਲ ਤੂੰ ਐਵੇਂ ਜਾਣਾ ਵਾ। ਚੱਲ ਜਾਣਾ ਵਾ।
ਨਹੀਂ ਮਿੰਨੀ, ਅਸੀਂ ਦੱਸ ਤੇਰੇ ਕਰਕੇ ਥੋੜੀ ਲੜਾਈ ਪਾਉਂਦੇ ਆ, ਤੂੰ ਕਾਹਤੋਂ ਚੱਲ ਜਾਣਾ ਆ?
ਚੱਲ ਜਾਣਾ।
ਨਹੀਂ ਦੀਦੀ, ਏਦਾਂ ਚੰਗੇ ਨਹੀਂ ਲੱਗੀਦਾ।
ਚੱਲ ਤੂੰ ਆ ਇੱਥੇ, ਇੱਥੇ ਤੇ ਹੀ ਕੰਜਰਖਾਨਾ ਰਹਿਣਾ, ਅੰਦਰ ਆ ਜਾ।
ਚਲੋ ਦੀਦੀ, ਇਹਦਾ ਤਾਂ ਸੁਭਾਅ ਹੀ ਏਦਾਂ ਦਾ, ਕੀ ਪਤਾ, ਕੋਈ ਗੱਲ ਨਹੀਂ, ਰਹਿਣ ਦੋ, ਐਵੇਂ ਨਾ ਤੁਸੀਂ ਮਨ ਆਪਣਾ ਹੌਲਾ ਕਰੋ, ਕੋਈ ਗੱਲ ਨਹੀਂ।
ਮਿੰਨੀ, ਪਰ ਮੈਂ ਕਰਾਂਗੀ ਵੇਲਾ ਤੇਰੇ ਸਾਹਮਣੇ ਹੀ ਆ, ਕੋਈ ਗੱਲ ਹੋਈ ਆ? ਐਵੇਂ ਬਿਨਾਂ ਵਜ੍ਹਾ ਤੋਂ ਹੀ ਗੱਲ ਪਈ ਜਾਣ ਡਈ ਆ। ਕੋਈ ਮਾੜੀ ਕੋਈ ਚੰਗੀ ਗਈ ਆ, ਇਹੋ ਹੀ ਕਹਿ ਇਹਨੂੰ ਵੀ ਬੱਚਿਆਂ ਨੂੰ ਪਿਆਰ ਨਾਲ ਸਮਝਾ ਲਿਆ ਕਰ। ਇਹ ਜਿੰਨਾ ਸਗੋਂ ਨਿਆਣਿਆਂ ਨੂੰ ਮਾਰਦੀ ਆ ਨਾ, ਬੱਚਾ ਨਾ ਢੀਠ ਹੋ ਜਾਂਦਾ ਵਾ। ਉਹਨਾਂ ਨੇ ਕੱਲ ਨੂੰ ਇਹਦੀ ਗੱਲ ਵੀ ਨਹੀਂ ਸੁਣਿਆ ਕਰਨੀ। ਇਹ ਪਤਾ ਨਹੀਂ ਕੀ ਸੋਚਦੀ ਰਹਿੰਦੀ ਆ।
ਇਹ ਵੀ ਪਤਾ ਨਹੀਂ ਕੀ ਇਹਨੂੰ ਹੋ ਜਾਂਦਾ ਘੜੀ ਕੁ ਪਿੱਛੋਂ, ਔਖੀ ਹੋ ਜਾਂਦੀ ਆ।
ਚੱਲ ਕੋਈ ਨਹੀਂ, ਜਾ ਤੂੰ ਮੇਰੀ ਭੈਣ ਚੱਲ ਜਾ, ਉਹ ਨਾ ਇਹ ਤੇਰੇ ਗੱਲ ਪੈ ਜੇ ਵੀ ਤੂੰ ਆਈ ਨਹੀਂ ਅੰਦਰ।
ਚਲੋ ਕੋਈ ਨਹੀਂ, ਤੇ ਵਿਚਾਰੇ ਦੇ ਕੋਈ ਨਹੀਂ, ਉਹਦੇ ਕੱਪੜੇ ਬਦਲ, ਵਿਚਾਰਾ ਸਾਰਾ ਗਿੱਲਾ ਹੋਇਆ ਅੱਗੇ।
ਚੱਲ ਜਾ ਤੂੰ, ਕੋਈ ਨੀ।
ਠੀਕ।